ਹੈਲੋ ਜੀ, welcome back to my new vlog. ਕਿਵੇਂ ਤੁਸੀਂ ਸਾਰੇ? ਸਭ ਤੋਂ ਪਹਿਲਾਂ ਹੈਪੀ ਲੋਹੜੀ ਆਪ ਸਭ ਨੂੰ।
ਵਾਹਿਗੁਰੂ ਕਰੋ ਬਾਬਾ ਜੀ ਨੂੰ ਆਸ਼ੀਰਵਾਦ।
ਇਹ ਹੈ ਜੀ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ। ਮੈਂ ਪਿੰਡ ਸੈਂਪਲੀ ਸਾਹਿਬ ਦੇ ਰਹਿਣ ਵਾਲੀ ਹਾਂ। ਡਿਸਟ੍ਰਿਕਟ ਹੈ ਮੇਰਾ ਫਤਿਹਗੜ੍ਹ ਸਾਹਿਬ, ਸਟੇਟ ਆਫ ਪੰਜਾਬ, ਸਟੇਟ ਮੇਰਾ ਪੰਜਾਬ ਹੈ।
ਉਂਗਲੀ ਫੜ ਲੈ।
ਠੀਕ ਹੈ, ਅੱਜ ਚੱਲੇ ਆ ਚੁੰਨੀ ਚੁੰਨੀ ਕਲਾਂ, ਉੱਥੇ ਤੇ ਲੈ ਕੇ ਆਵਾਂਗੇ ਲੋਹੜੀ ਦੇ ਵਾਸਤੇ ਸਮਾਨ ਥੋੜ੍ਹਾ ਜਿਹਾ।
ਪਈ ਰਹਿਣ ਦੇ। ਤੈਨੂੰ ਦੱਸ ਕਿਆ ਕਰਨਾ ਮੋਟਰਸਾਈਕਲ।
ਠੀਕ ਹੈ, ਤੁਸੀਂ ਵਲੋਗ ਇੰਜੋਏ ਕਰੋ। ਠੀਕ ਹੈ ਜੀ, ਸਹਿਜਪ੍ਰੀਤ ਦੀ ਮਸਤੀ ਦੇਖਿਓ, ਆਪਣਾ ਪਿੰਡ ਦਿਖਾਊਂ ਤੁਹਾਨੂੰ ਮੈਂ, ਸ਼ੇਅਰ ਕਰਾਉਂਗੀ ਜੀ। ਵਲੋਗ 'ਚ ਪੂਰੇ ਬਣੇ ਰਹੋ, ਦੇਖੋ ਪੂਰਾ ਵਲੋਗ।
ਫੜ ਉਂਗਲੀ।
ਆਹ ਦੇਖੋ ਜੀ, ਆਏ ਮੇਰਾ ਪੰਜਾਬ, ਮੇਰਾ ਸੋਹਣਾ ਪੰਜਾਬ, ਮੇਰੇ ਸੋ ਹਰਿਆ ਭਰਿਆ ਪੰਜਾਬ।
ਨਾ ਖਾਰੇ ਨਹੀਂ ਛੇੜੇਗਾ, ਮੈਂ ਥੱਪੜ ਮਾਰੂੰ, ਹਟਦੀ ਨਹੀਂ।
ਕੌਣ ਕੌਣ ਪੰਜਾਬ ਤੋਂ ਮੇਰਾ ਵਲੋਗ ਦੇਖ ਰਹੇ ਹੈ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਆਏ ਜੀ ਮੇਰਾ ਪੰਜਾਬ, ਮੇਰਾ ਹੱਸਦਾ ਵਸਦਾ ਰਹੇ ਪੰਜਾਬ,
ਆਊਗੀ ਬਸ।
ਖੁਸ਼ੀਆਂ ਨਾਲ ਭਰਿਆ ਪੰਜਾਬ।
ਜਾਣਾ ਕਾ ਨਹੀਂ? ਚਲੋ ਉੱਪਰ ਚੱਲ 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 ਚੱਲ।
ਹਾਂਜੀ, ਦੇਖੋ ਸਾਹਮਣੇ ਫੈਕਟਰੀ, ਅਮੂਲ ਦੀ ਫੈਕਟਰੀ, ਅਮੂਲ ਦੁੱਧ ਦਾ ਜਿਹੜਾ ਹੈ ਨਾ, ਉਸ ਦੀ ਫੈਕਟਰੀ ਆ ਇਹ। ਦੇਖੋ ਆ ਸਾਹਮਣੇ ਜਿਹੜਾ ਪਿੰਡ ਹੈ ਨਾ, ਜੋ ਇਹ ਗਾਉਂ ਹੈ ਉਹ ਪਮੌਰ ਹੈ, ਇਹ ਪਮੌਰ ਪਿੰਡ ਹੈ। ਆਪਣਾ ਹੈਗਾ ਸੈਂਪਲੀ। ਮੈਂ ਤੁਹਾਨੂੰ ਦਰਸ਼ਨ ਕਰਾਉਂਗੀ ਇੱਥੇ ਅੱਡੇ ਤੋਂ ਹੀ ਬੈਠੀ, ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ। ਤੁਸੀਂ ਸਾਰਿਆਂ ਨੇ ਕਮੈਂਟ ਜ਼ਰੂਰ ਕਰਨਾ, ਵਾਹਿਗੁਰੂ ਜ਼ਰੂਰ ਲਿਖਣਾ।
ਕਿਆ ਹੋ ਗਿਆ?
ਜਿਹੜਾ ਵੀ ਕਮੈਂਟ 'ਚ ਵਾਹਿ ਲਿਖੂ, ਵਾਹਿਗੁਰੂ ਲਿਖੂ, ਵਾਹਿਗੁਰੂ ਬਾਬਾ ਜੀ ਉਹਦੀ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ, ਸਭ ਨੂੰ ਤਰੱਕੀਆਂ ਦੇਣਗੇ ਜੀ। ਉਹ ਸਾਹਮਣੇ ਦੇਖੋ, ਇਹ ਹਾਂ ਨਿਸ਼ਾਨ ਸਾਹਿਬ ਲੱਗਿਆ ਹੋਇਆ ਆਪਣੇ ਪਿੰਡ ਦਾ।
ਉੱਧਰ ਦੇਖ ਕੇ।
ਹੁਣ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ।
ਹਾਂਜੀ।
ਆਹ ਦੇਖੋ ਸਹਿਜਪ੍ਰੀਤ ਬੈਠੀ ਹੈ, ਬਹੁਤ ਸੋਹਣਾ ਹੈ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ।
ਤੇ ਉਹ ਦੇਖੋ ਜੀ ਸਾਹਮਣੇ ਨਿਸ਼ਾਨ ਸਾਹਿਬ ਦਰਸ਼ਨ ਹੁੰਦੇ ਆ। ਕਿਹਨੂੰ ਇਹਨੂੰ ਦਰਸ਼ਨ ਹੁੰਦੇ ਆ, ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ 'ਚ। ਕਹਾਂ ਕਹਾਂ ਸੇ ਆਪ ਮੇਰੀ ਵੀਡੀਓ ਦੇਖਤੇ ਹੋ, ਆ ਵੀ ਦੱਸਿਓ।
ਉੱਪਰ ਚੜ੍ਹ ਜਾ ਪੁੱਤ,
ਠੀਕ ਹੈ ਜੀ।
ਉੱਪਰ ਚੜ੍ਹ ਜਾ।
ਤੇ ਹੁਣ ਆ ਗਿਆ ਜੀ ਆਟੋ, ਆਪਾਂ ਬੈਠ ਜਾਣਾ ਆਟੋ ਦੇ ਵਿੱਚ। ਸਾਹਮਣੇ ਹੀ ਆਟੋ ਆ ਰਿਹਾ, ਤੁਹਾਨੂੰ ਮੈਂ ਦਿਖਾਉਂਗੀ।
ਆ ਦੇਖੀ ਆਟੋ ਰੁਕਦਾ ਜੇ।
ਹਾਂਜੀ, ਹੁਣ ਆਪਾਂ ਬਹਿ ਗਏ ਆਟੋ ਦੇ ਵਿੱਚ, ਹੁਣ ਚੱਲੇ ਚੁੰਨੀ ਕਲਾਂ। ਚੁੰਨੀ ਕਲਾਂ ਸਾਡੇ ਨੇੜੇ ਪੈਂਦਾ, ਪਿੰਡ ਹੀ ਹੈ ਹੁੰਦਾ ਉਹ, ਬਟ ਉੱਥੇ ਸਮਾਨ ਮਿਲ ਜਾਂਦਾ ਸਾਰਾ। ਛੋਟਾ ਜਿਹਾ ਬਾਜ਼ਾਰ ਹੈ, ਸ਼ਹਿਰ ਹੈ ਛੋਟਾ ਜਿਹਾ। ਦੇਖੋ ਆਟੋ ਦੇ ਵਿੱਚ ਜਾ ਰਹੇ ਹਾਂ। ਹਾਂਜੀ, ਹੁਣ ਆਪਾਂ ਚੁੰਨੀ ਆ ਚੁੱਕੇ, ਚੁੰਨੀ ਉਤਰ ਚੁੱਕੇ ਆ ਕਿਉਂਕਿ ਉਹਨੇ ਜਾਣਾ ਸੀਗਾ ਇੱਧਰ, ਉਹਨੇ ਦੂਜੀ ਸਾਈਡ ਜਾਣਾ ਸੀਗਾ, ਆਪਾਂ ਨੇ ਜਾਣਾ ਇਸ ਸਾਈਡ, ਠੀਕ ਹੈ।
ਤੇ ਮਿਲ ਗਏ ਚੁੰਨੀ ਜਾ ਕੇ।
ਉਹਨੇ ਜਾਣਾ ਸੀਗਾ ਲਾਂਡਰ, ਉਹਨੇ ਲਾਂਡਰ ਜਾਣਾ ਸੀਗਾ, ਆਪਾਂ ਜਾਣਾ ਇੱਧਰ ਚੁੰਨੀ ਵੱਲ।
ਨਹੀਂ ਡੁੱਬਦੀ, ਮਾੜੀ ਪੱਖੇ ਕੱਢਦੀ ਮੇਰੇ ਬਾਪ ਵਾਂਗੂ।
ਸ਼ੋਪਸ ਦੇਖੋ ਕਿੰਨੀ ਰੌਣਕ ਹੈ, ਚਹਿਲ ਮਹਿਲ ਹੈ, ਇੱਥੇ ਸਟਾਰਟ ਹੋ ਜਾਂਦੀ ਹੈ ਚੁੰਨੀ, ਚੁੰਨੀ ਕਲਾਂ ਪੰਜਾਬ। ਦੁਕਾਨ ਬਾਜ਼ਾਰ ਸਜਿਆ ਹੋਇਆ ਪੂਰਾ।
ਇਹ ਸਾਡੇ ਪਾਣੀ, ਗੰਦਾ ਪਾਣੀ,
ਸਹਿਜਪ੍ਰੀਤ ਮੇਰੇ ਨਾਲ ਹੈ। ਸਹਿਜਪ੍ਰੀਤ ਨਾ ਬਹੁਤ ਬੋਲਦੀ, ਚੁੱਪ ਨਹੀਂ ਹੁੰਦੀ, ਇੱਕ ਮਿੰਟ ਨਹੀਂ ਇਹ ਚੁੱਪ ਹੁੰਦੀ, ਪਚੜ ਪਚੜ ਬੋਲੀ ਜਾਂਦੀ ਹੈ, ਤਾਂ ਮੈਂ ਇਹਨੂੰ ਝਿੜਕੀਆਂ ਦੇ ਦਿੰਦੀ ਹਾਂ ਕਦੇ ਕਦੇ।
ਨਾਲਾ, ਗੰਦਾ ਨਾਲਾ ਦੇਖਿਆ, ਗੰਦਾ ਨਾਲਾ। ਚੁੱਪ ਹੋ ਜਾ ਪੁੱਤ, ਤੂੰ ਤਾਂ ਇੰਨੀ ਬੋਲਦੀ ਐ, ਇੰਨਾ ਨਹੀਂ ਪੁੱਤ ਬੋਲ।
ਹਾਂਜੀ, ਹੁਣ ਬਸ ਆਪਾਂ ਨੇੜੇ ਆ ਗਏ ਹਾਂ। ਆਹ ਦੇਖੋ ਬਾਹਰ ਸ਼ੋਪਸ ਲੱਗੀ ਹੋਈ ਹੈ, ਕਿੰਨਾ ਉਹ ਲੱਗਿਆ ਹੋਇਆ ਦੇਖੋ ਪੰਡਾਲ ਹੈ ਨਾ, ਲੋਕ ਖਰੀਦ ਰਹੇ ਆ ਜਿਨ੍ਹਾਂ ਨੂੰ ਖੁਸ਼ੀਆਂ ਨੇ ਹੈ ਨਾ। ਮੈਂ ਵੀ ਆਹੀ ਲੈਣ ਆਈ, ਬਟ ਮੈਂ ਥੋੜ੍ਹੀ ਹੀ ਲਊਂਗੀ, ਜ਼ਿਆਦਾ ਨਹੀਂ ਲਊਂਗੀ, ਕਿਉਂਕਿ ਦਿਲ ਬਹੁਤ ਦੁਖੀ ਹੈ ਡੱਲੇਵਾਲ ਸਾਹਿਬ ਨੂੰ ਦੇਖ ਕੇ, ਉਹਨਾਂ ਦੀ ਹਾਲਤ ਨੂੰ ਦੇਖ ਕੇ ਦਿਲ ਬਹੁਤ ਦੁਖੀ ਹੈ। ਬਸ ਇੱਕ ਨੁਮਾਇਆ ਜਿਹਾ ਕਰਨਾ ਆ, ਪਰ ਮਹਿੰਗਾਈ ਬਹੁਤ ਜ਼ਿਆਦਾ ਹੈ। ਸਾਢੇ ਗਿਆਰਾਂ ਸੌ ਰੁਪਏ 'ਚ ਕਿੰਨਾ ਕੁਝ ਸਮਾਨ ਆਇਆ, ਉਹ ਮੈਂ ਤੁਹਾਨੂੰ ਦਿਖਾਊਂਗੀ, ਵਲੋਗ 'ਚ ਬਣੇ ਰਹੋ, ਠੀਕ ਹੈ। ਕਿਆ ਕੁਛ ਮੈਂ ਲਿਆ ਘਰ ਜਾ ਕੇ ਦਿਖਾਊਂਗੀ ਤੁਹਾਨੂੰ, ਠੀਕ ਹੈ ਜੀ। ਮੈਂ ਕਰ ਰਹੀ ਹਾਂ ਇੱਥੇ ਆਹ ਵੇਟ, ਗੱਡੀ ਵਾਲੇ ਦਾ ਵੇਟ ਕਰ ਰਹੀ ਹਾਂ। ਗੱਡੀ ਵਾਲੇ ਨੂੰ ਕਿਹਾ ਹੋਇਆ ਆਪਾਂ ਨੇ, ਉਹ ਆਉਣਗੇ ਫਿਰ ਲੈ ਕੇ ਜਾਣਗੇ ਆਪਾਂ ਨੂੰ। ਉੱਥੇ ਭੀੜ ਦੇਖੋ ਕਿੰਨੀ ਆ, ਬਹੁਤ ਭੀੜ ਹੈ ਇੱਥੇ, ਚੈਮਾ ਚੈਮਾ ਹੋਈ ਪਈ ਹੈ। ਤੁਸੀਂ ਕਿੱਥੋਂ ਕਿੱਥੋਂ ਵਲੋਗ ਦੇਖਦੇ ਹੋ, ਵਲੋਗ ਨੂੰ ਪਿਆਰ ਦਿਆ ਕਰੋ ਜੀ, ਠੀਕ ਹੈ ਜੀ। ਵਲੋਗ ਵੇਖੋ ਪੂਰਾ, ਇੰਜੋਏ ਕਰੋ। ਹਾਂਜੀ, ਹੁਣ ਆਪਾਂ ਗੱਡੀ 'ਚ ਬੈਠ ਚੁੱਕੇ ਹਾਂ, ਹੁਣ ਚੱਲੇ ਆਪਾਂ ਘਰ। ਆ ਦੇਖੋ ਬਾਹਰ ਦੁਕਾਨਾਂ ਚੁੰਨੀ ਕਲਾਂ ਦੀਆਂ। ਹੁਣ ਆਪਾਂ ਘਰ ਚੱਲੇ ਹਾਂ। ਭੀੜ ਦੇਖੋ ਕਿੰਨੀ ਹੈ ਇੱਥੇ, ਸਿੰਗਲ ਰੋਡ ਹੈ ਇਹ, ਬਹੁਤ ਭੀੜ ਹੈ ਇੱਥੇ, ਬਹੁਤ ਜ਼ਿਆਦਾ। ਪੈਦਲ ਬੰਦਾ ਕੋਈ ਸੜਕ ਕ੍ਰੋਸ ਕਰ ਨਹੀਂ ਸਕਦਾ, ਬਹੁਤ ਔਖਾ ਏ ਕ੍ਰੋਸ ਕਰਨਾ।
ਚਿਪਸ ਦਾ ਖਤਮ ਹੋ ਗਿਆ ਤਾਂ ਪੁੱਤ ਖਾ ਤਾਂ ਲੈ ਤੇ ਘਰ ਜਾ ਕੇ ਲੈ ਲਈ ਹੋਰ।
ਅਤੇ ਹੁਣ ਆਪਾਂ ਚੱਲਦੇ ਹਾਂ ਘਰਾਂ, ਘਰ ਜਾ ਕੇ ਆਪਾਂ ਮਿਲਾਂਗੇ, ਠੀਕ ਹੈ।
ਨਹੀਂ, ਕਰਾਂ
ਫਿਰ ਤੁਹਾਨੂੰ ਦਿਖਾਊਂ ਮੈਂ ਕਿਆ ਕੁਛ ਲੈ ਕੇ ਆਈ ਹਾਂ।
ਖਤਮ ਕਰਤਾ ਤਾਂ ਖਾ ਲਿਆ ਤਾਂ ਮੇਰੇ ਨਾਲ ਹੁਣ ਲੜਾਈ ਤਾਂ ਕਰੀ ਜਾਂਦੇ, ਲੜਾਈ ਕਰੂੰਗੀ ਨਹੀਂ ਜੇ ਲੜੀ ਮੇਰੇ ਨਾਲ।
ਵਲੋਗ 'ਚ ਬਣੇ ਰਹੋ ਪੂਰੀ ਤਰ੍ਹਾਂ। ਮੈਂ ਦੁਬਾਰਾ ਕਹਿ ਦਿੰਦੀ।
ਨਾਲੇ ਖਾਈ ਚੱਲੀ ਨਾਲ।
ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰ। ਹਾਂਜੀ, ਮੈਂ ਘਰ ਆ ਚੁੱਕੀ ਹਾਂ। ਹੁਣ ਮੈਂ ਤੁਹਾਨੂੰ ਦਿਖਾਊਂਗੀ ਸਮਾਨ ਕਿ ਮੈਂ ਕਿਆ ਕੁਛ ਲੈ ਕੇ ਆਈ ਹਾਂ, ਕਿੰਨਾ ਕੁ ਸਮਾਨ ਆਇਆ ਗਿਆਰਾਂ ਸੌ ਰੁਪਏ 'ਚ। ਵਲੋਗ 'ਚ ਤੁਸੀਂ ਬਣੇ ਰਹੋ, ਠੀਕ ਹੈ। ਵਲੋਗ ਪੂਰਾ ਵੇਖਣਾ, ਵਲੋਗ ਛੱਡ ਕੇ ਨਹੀਂ ਜਾਣਾ, ਵਲੋਗ ਨੂੰ ਸਕਿਪ ਨਹੀਂ ਕਰਨਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਨੂੰ ਹੌਸਲਾ ਦਿਓ। ਪਲੀਜ਼ ਮੇਰੇ ਚੈਨਲ ਵੱਧ ਤੋਂ ਵੱਧ ਸਪੋਰਟ ਕਰੋ, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਦੇਖੋ, ਮੈਂ ਆਪਣੀ ਫੈਮਿਲੀ ਦੀ ਮਦਦ ਕਰਨਾ ਚਾਹੁੰਦੀ ਹਾਂ। ਹਰ ਕੋਈ ਕਰਦੇ ਹੀ ਦੇਖੋ ਸੋਚਦਾ ਹੈ ਨਾ ਕਿ ਆਪਾਂ ਆਪਣਾ ਖਰਚਾ ਆਪ ਕੱਢੀਏ ਹੈ ਨਾ, ਆਪਣੇ ਕੋਲ ਪੈਸੇ ਰੱਖੀਏ, ਆਪਾਂ ਕਿਸੇ ਤੋਂ ਨਾ ਮੰਗੀਏ, ਇੰਨਾ ਸਭ ਦਾ ਦਿਲ ਕਰਦਾ ਹੈ। ਅਤੇ ਚਲੋ ਜੀ, ਅੱਗੇ ਕਰਦੇ ਪ੍ਰੋਸੈਸ ਸ਼ੁਰੂ। ਅਤੇ ਆਹ ਦੇਖੋ ਜੀ, ਮੈਂ ਇੱਧਰ ਰੱਖੀ ਹੋਈ ਹੈ ਚਾਹ, ਚਾਹ ਰੱਖੀ ਹੋਈ ਹੈ ਗੈਸ 'ਤੇ, ਪਾਣੀ ਚੜ੍ਹਾ ਤਾ ਕਿਉਂਕਿ ਸਿਰ ਲੱਗ ਗਿਆ ਮੇਰਾ ਦਰਦ ਕਰਨ। ਮੈਂ ਕਿਤੇ ਜਾਂਦੀ ਮੇਰੇ ਸਿਰ ਲੱਗ ਜਾਂਦਾ ਦੁਖਣ, ਹਵਾ ਪੈਣ ਕਰਕੇ ਨਾ ਸਿਰ ਆ। ਪਾਣੀ ਪਾ ਤਾ ਜੇ ਜਿਹਨੇ ਪੀਣੀ ਹੈ ਤੁਸੀਂ ਪੀ ਸਕਦੇ ਹੋ ਚਾਹ, ਜਿਹਨੇ ਪੀਣੀ ਹੈ ਪੀਓ। ਮਹਿੰਗਾਈ ਇੰਨੀ ਜ਼ਿਆਦਾ ਆ ਨਾ ਜੀ, ਬਹੁਤ ਮਹਿੰਗਾਈ ਹੈ। ਕਮਾਉਣ ਵਾਲਾ ਇੱਕ ਜਣਾ ਹੁੰਦਾ, ਖਰਚਣ ਵਾਲੇ ਸਾਰੇ ਜਣੇ ਹੁੰਦੇ ਹੈ। ਸਭ ਨੂੰ ਰਲ ਮਿਲ ਕੇ ਕਮਾਉਣਾ ਚਾਹੀਦਾ, ਆਪਣੇ ਘਰ ਵਾਲੇ ਦੀ ਕਰਨੀ ਚਾਹੀਦੀ ਹੈ। ਮੈਂ ਵੀ ਬਹੁਤ ਸੋਚ ਸਮਝ ਕੇ ਹੀ ਖਰਚਾ ਕਰਦੀ ਹਾਂ, ਪਰ ਫਿਰ ਵੀ ਬਚਾਉਂਦੇ ਬਚਾਉਂਦੇ ਇੰਨਾ ਖਰਚਾ ਹੋ ਜਾਂਦਾ ਜੀ। ਦੇਖੋ ਹੈ ਨਾ, ਦਿਲ ਨਹੀਂ ਕਰਦਾ ਹੈਗਾ ਖਰਚ ਕਰਨ ਨੂੰ, ਪਰ ਕਰੀਏ ਕੀ, ਹੁੰਦਾ ਹੀ ਕੁਛ ਨਹੀਂ ਪੈਸੇ ਦਾ। ਮੈਂ ਤੁਹਾਨੂੰ ਫਿਰ ਰਿਕੁਐਸਟ ਕਰਦੀ ਜੀ, ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ ਤਾਂ ਕਿ ਮੈਂ ਆਪਣੇ ਘਰਦਿਆਂ ਦੀ ਹੈਲਪ ਕਰ ਸਕਾਂ, ਕੁਛ ਬਣ ਕੇ ਦਿਖਾ ਸਕਾਂ YouTube ਦੇ ਜ਼ਰੀਏ। ਠੀਕ ਹੈ ਜੀ, ਮੈਨੂੰ ਤੁਹਾਡੇ ਪਿਆਰ ਸਤਿਕਾਰ ਦੀ ਬਹੁਤ ਲੋੜ ਹੈ ਜੀ। ਅਤੇ ਹੁਣ ਮੈਂ ਆਹ ਦੇਖੋ ਚਾਹ ਧਰੀ ਹੋਈ ਹੈ, ਹੁਣ ਮੈਂ ਲਿਆਉਂਦੀ ਹਾਂ ਦੁੱਧ, ਦੁੱਧ ਪਾ ਦਿੰਦੀ ਹਾਂ ਲਿਆ ਕੇ। ਆ ਮੇਰਾ ਕਮਰਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਹਾਏ, ਦੂਰੋਂ ਮੈਂ ਹਾਈ ਵੀ ਕੀਤਾ ਤੁਹਾਨੂੰ। ਆਹ ਮੇਰਾ ਕਮਰਾ ਹੈ ਜੀ ਅਤੇ ਮੈਂ ਗੈਸ ਕਮਰੇ 'ਚ ਰੱਖੇ ਹੋਏ। ਤੁਸੀਂ ਦੇ ਸੋਚਦੇ ਹੋਣੇ ਪਤਾ ਨਹੀਂ ਕਾਹਤੇ ਕਮਰੇ 'ਚ ਰੱਖਿਆ ਹੋਇਆ। ਮੈਂ ਇਸ ਕਰਕੇ ਰੱਖਿਆ ਕਿਉਂਕਿ ਮੈਂ ਰੈਸਪੀਜ਼ ਬਣਾਉਂਦੀ ਰਹਿੰਦੀ ਹਾਂ ਜੀ, ਹੈ ਨਾ, ਰੈਸਪੀ ਬਣਾਈ ਜਾਂਦੀ ਹਾਂ ਮੈਂ ਕਦੇ ਕੁਛ, ਫਿਰ ਇਸ ਕਰਕੇ ਮੈਂ ਅਲੱਗ, ਸਾਡੇ ਕੋਲ ਦੋ, ਆਪਣੇ ਕੋਲ ਨਾ ਦੋ ਗੈਸ ਨੇ, ਚੁੱਲ੍ਹੇ ਨੇ, ਇਸ ਕਰਕੇ ਮੈਂ ਆਹ ਕਰਿਆ ਹੋਇਆ। ਮਲਾਈ ਤਾਰ ਤਾਰੀ ਹੈ ਜੀ, ਪਹਿਲਾਂ ਮਲਾਈ ਆਈ ਵੀ ਤੀ ਨਾ, ਮਲਾਈ ਤਾਰੀ ਹੈ। ਅਤੇ ਹਾਂਜੀ, ਵਲੋਗ 'ਚ ਬਣੇ ਰਹੋ। ਆਹ ਦੇਖੋ, ਮੈਂ ਪਾ ਦਿੰਦੀ ਹਾਂ ਜੀ ਹੁਣ ਦੁੱਧ ਚਾਹ 'ਚ, ਦੁੱਧ ਪਾ ਦਿੰਦੀ ਹਾਂ। ਕੈੜੇ ਜਿਹੀ ਚਾਹ ਬਣਾਈ ਹੈ ਪੱਤੀ ਜ਼ਿਆਦਾ ਪਾ ਕੇ, ਕਿਉਂਕਿ ਸਿਰ ਬਹੁਤ ਭਾਰੀ ਹੋਇਆ ਵਾ, ਐਂ ਹੋਇਆ ਵਾ ਫਟ ਜੂਗਾ ਹੁਣੇ। ਦਵਾਈ ਮੈਂ ਘੱਟ ਹੀ ਖਾਂਦੀ ਹਾਂ, ਕਿਉਂਕਿ ਘੱਟ ਹੀ ਕਹਿੰਦੇ ਖਾਣੀ ਚਾਹੀਦੀ ਦਵਾਈ, ਜਦੋਂ ਜਮੀ ਨਾ ਸਰਿਆ ਉਦੋਂ ਦਵਾਈ ਖਾਓ। ਦਵਾਈ ਵੀ ਜ਼ਿਆਦਾ ਖਰਾਬ ਕਰਦੀ ਹੈ ਬੰਦੇ ਨੂੰ, ਜ਼ਿਆਦਾ ਦਵਾਈ ਨਹੀਂ ਖਾਣੀ ਚਾਹੀਦੀ। ਚਾਹ ਚੂਹ ਪੀ ਕੇ ਸੋ ਸੂ ਕੇ ਕਈ ਵਾਰ ਠੀਕ ਹੋ ਜਾਂਦਾ ਸਿਰ, ਕਈ ਵਾਰ ਨਹੀਂ ਹੁੰਦਾ। ਤਾਂ ਆ ਜਾਓ ਜੀ, ਪੀ ਲਓ ਚਾਹ, ਚਾਹ ਆਪਣੀ ਬਣ ਚੁੱਕੀ ਹੈ। ਆ ਜਾਓ ਚਾਹ ਪੀ ਲਓ ਜੀ, ਜਿਹਨੇ ਪੀਣੀ ਹੈ। ਹਾਂਜੀ, ਹੁਣ ਚਾਹ ਪੀ ਕੇ ਦੋ ਘੁੱਟਾਂ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਮਾਨ। ਚਾਹ ਰੱਖ ਦਿੰਦੀ ਹਾਂ ਪਾਸੇ, ਪਹਿਲਾਂ ਸਮਾਨ ਹੀ ਦਿਖਾ ਦਿੰਦੀ ਹਾਂ ਕਿਉਂਕਿ ਵੀਡੀਓ ਹੋ ਜਾਣੀ ਫਿਰ ਆਪਣੀ ਲੰਬੀ ਬਹੁਤ ਜ਼ਿਆਦਾ। ਆਏ ਜੀ ਰੋੜੀਆਂ ਦਾ ਪੈਕਟ, ਰੇਵੜੀਆਂ। ਤੁਹਾਡੇ ਇੱਧਰ ਇਸ ਨੂੰ ਕਿਆ ਕਹਿੰਦੇ ਆ? ਮੈਂ ਤਾਂ ਜੀ ਰੇਵੜੀਆਂ ਕਹਿੰਦੀ ਹਾਂ, ਰੋੜੀਆਂ ਕਹਿੰਦੇ ਹਾਂ। ਹਰਿਆਣੇ 'ਚ ਇਹਨੂੰ ਰੋੜੀਆਂ ਕਹਿੰਦੇ ਆ, ਪੰਜਾਬ 'ਚ ਇਹਨੂੰ ਰੇਵੜੀਆਂ ਕਹਿੰਦੇ ਆ। ਠੀਕ ਹੈ ਜੀ, ਇਹਦੇ ਉੱਤੇ ਪ੍ਰਾਈਜ਼ ਨਹੀਂ ਲਿਖਿਆ ਹੋਇਆ ਵੀ ਇਹ ਕਿੰਨੇ ਦਾ ਆ। ਠੀਕ ਹੈ, ਇਹਦੇ ਉੱਤੇ ਕੋਈ ਪ੍ਰਾਈਜ਼ ਨਹੀਂ ਲਿਖਿਆ ਹੋਇਆ ਵੀ ਇਹ ਕਿੰਨੇ ਦਾ ਹੈ। ਠੀਕ ਹੈ, ਇਹ 'ਤੇ ਕਿੰਨੇ ਉਹਦਾ ਇਹ ਆ ਲਿਖਿਆ ਹੋਇਆ, ਇਹਦੇ ਉੱਤੇ ਲਿਖਿਆ Punjab top taste, Punjab top taste ਲਿਖਿਆ ਹੋਇਆ ਇਹਦੇ ਉੱਤੇ। ਇਹ ਨਹੀਂ ਜੀ ਪਤਾ ਕਿ ਕਿੰਨੇ ਦਾ, ਕਿਉਂਕਿ ਇਹਦੇ ਉੱਤੇ ਪ੍ਰਾਈਜ਼ ਨਹੀਂ ਲਿਖਿਆ ਹੋਇਆ। ਥੋੜ੍ਹਾ ਮੈਂ ਇੰਨਾ ਬਹੁਤਾ ਸਮਾਨ ਨਹੀਂ ਲਈ ਆ, ਸੌ ਕੁ ਗ੍ਰਾਮ ਦਾ ਪਤਾ ਨਹੀਂ ਕਿੰਨਾ, ਤੁਹਾਨੂੰ ਤੁਸੀਂ ਦੇਖ ਰਹੇ ਹੋ ਕਿੰਨੇ ਕੁ ਦਾ ਲਿਖਿਆ ਹੋਇਆ ਪੈਕਟ 'ਤੇ ਲਿਖਿਆ ਹੋਇਆ ਸੌ ਗ੍ਰਾਮ ਦਾ। ਅਤੇ ਨੈਕਸਟ ਲੈ ਕੇ ਆਈ ਹਾਂ ਜੀ ਆਹ ਗੱਚਕ। ਆਹ ਗੱਚਕ ਹੈ ਜੀ, ਹਰਿਆਣੇ 'ਚ ਇਹਨੂੰ ਦੰਦ ਤੋੜ, ਮੈਂ ਦੰਦ ਤੋੜ ਕਹਿੰਦੀ ਹਾਂ ਇਹਨੂੰ। ਤੁਸੀਂ ਇਹਨੂੰ ਕਿਆ ਕਹਿੰਦੇ ਹੋ? ਤੁਹਾਡੇ ਏਰੀਏ 'ਚ ਇਹਨੂੰ ਕਿਆ ਕਹਿੰਦੇ? ਤੁਸੀਂ ਕਿੱਥੋਂ ਕਿੱਥੋਂ ਵੇਖਦੇ ਹੋ? ਜੇ ਪਾਕਿਸਤਾਨ ਵਾਲੇ ਦੇਖਦੇ ਤਾਂ ਤੁਸੀਂ ਪਾਕਿਸਤਾਨ ਵਾਲੇ ਕਮੈਂਟ ਕਰਿਓ, ਤੁ ਤੁਹਾਡੇ ਇੱਥੇ ਇਸ ਨੂੰ ਕਿਆ ਕਹਿੰਦੇ ਆ ਗੱਚਕ।
ਮੈਂ ਤਾਂ ਦੰਦ ਤੋੜ ਵੀ ਕਹਿੰਦੀ ਹੁੰਦੀ ਤੀ ਇਹਨੂੰ, ਦੰਦ ਤੋੜ। ਅਤੇ ਨੈਕਸਟ ਮੈਂ ਲੈ ਕੇ ਆਈ ਹਾਂ ਮੂੰਗਫਲੀਆਂ। ਆਹ ਦੇਖੋ, ਆਹ ਇੱਕ ਕਿੱਲੋ ਦਾ ਪੈਕਟ ਹੈ। ਇਹਦੇ ਉੱਤੇ ਵੀ ਪ੍ਰਾਈਸ ਪ੍ਰਾਈਸ ਕਿਸੇ ਦੇ ਵੀ ਉੱਪਰ ਨਹੀਂ ਲਿਖਿਆ ਹੋਇਆ ਵੀ ਕਿੰਨੇ ਦਾ ਹੈ। ਤੁਹਾਡੇ ਇੱਥੇ ਕਿਆ ਰੇਟ ਹੈ, ਪ੍ਰਾਈਸ ਹੈ, ਕਿਆ ਰੇਟ ਚੱਲ ਰਿਹਾ ਮੂੰਗਫਲੀਆਂ ਦਾ, ਕਿੰਨੇ ਕੀ ਰੁਪਏ ਕਿੱਲੋ ਹੈ, ਬਤਾ ਕਮੈਂਟ ਮੈਂ ਲਿਖਿਓ ਜ਼ਰੂਰ, ਠੀਕ ਹੈ ਜੀ। ਕਮੈਂਟ ਮੈਂ ਜ਼ਿਆਦਾ ਸਮਾਨ ਨਹੀਂ ਲਿਆ, ਮੈਂ ਤੁਹਾਨੂੰ ਦੱਸਿਆ ਤਾਂ ਵੀ ਦੇਖ ਲਓ ਗਿਆਰਾਂ ਸੌ ਰੁਪਏ ਦਾ ਆ ਗਿਆ, ਸਾਢੇ ਗਿਆਰਾਂ ਸੌ ਰੁਪਏ ਲੱਗ ਗਏ ਤਾਂ ਵੀ ਬਚਾਉਂਦੇ ਬਚਾਉਂਦੇ ਵੀ ਨਾ ਇੰਨਾ, ਤਾਂ ਵੀ ਸਾਢੇ ਗਿਆਰਾਂ ਸੌ ਰੁਪਏ ਲੱਗ ਚੁੱਕੇ ਨੇ ਆਰਾਮ ਨਾਲ। ਦਿਲ ਘਟਦਾ ਆ ਸਮਾਨ ਲੈਂਦੇ ਹੋਏ, ਕਿਆ ਬੰਦਾ ਲਵੇ ਕਿਆ ਛੱਡੇ। ਦੇਖੋ ਇੰਨੀ ਕੁ ਉਹ। ਹੈਪੀ ਲੋਹੜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ। ਇੰਨਾ ਕੁ ਹੀ ਮੈਂ ਸਮਾਨ ਲੈ ਕੇ ਆਈ ਹਾਂ, ਬਹੁਤਾ ਸਮਾਨ ਨਹੀਂ ਲੈ ਕੇ ਆਈ ਮੈਂ, ਠੀਕ ਹੈ ਜੀ। ਅਤੇ ਆਹ ਹੈ ਜੀ ਸ਼ੱਕਰ, ਦੋ ਕਿੱਲੋ ਸ਼ੱਕਰ ਲਿਆਂਦੀ ਹੈ ਜੀ ਮੈਂ। ਚੀਨੀ 'ਚ ਰਲਾ ਮਿਕਸ ਕਰ ਲੈਂਦੇ ਹਾਂ ਆਪਾਂ, ਕਿਉਂਕਿ ਇਕੱਲੀ ਚੀਨੀ ਆਪਾਂ ਨਹੀਂ ਪੀਂਦੇ, ਆਪਾਂ ਮਿਕਸ ਕਰਕੇ ਹੀ ਪੀਂਦੇ ਹਾਂ। ਅਤੇ ਆਹ ਇੱਕ ਕਿੱਲੋ ਹੈਗੀ ਜੀ ਦਾਲ, ਮੂੰਗੀ ਮਸਰੀ ਦੀ ਦਾਲ ਹੈ ਇਹ, ਮਿਕਸ ਇੱਕ ਕਿੱਲੋ ਹੀ ਹੈ, ਕਿਉਂਕਿ ਸੁੱਕੀ ਸਬਜ਼ੀਆਂ ਖਾ ਖਾ ਕੇ ਵੀ ਮੂੰਹ ਅੱਕ ਗਿਆ, ਹੁਣ ਮੈਂ ਚੱਲ ਦਾਲ ਬਣਾ ਲਵਾਂਗੇ। ਅਤੇ ਆਹ ਜੀ ਕੋਲਗੇਟ, ਮੇਰੇ ਚਿੱਟੇ ਦੰਦਾਂ ਦਾ ਰਾਜ ਕੋਲਗੇਟ ਹੈ। ਆਹ ਵਾਈਟ ਵਾਲਾ ਕੋਲਗੇਟ ਆ ਦੇਖੋ, ਸਾਲਟ ਵਿੱਚ ਨੂਨ ਦੱਸਿਆ ਹੋਇਆ ਪਿਆ ਵਾ। ਮੇਰੇ ਚਿੱਟੇ ਦੰਦਾਂ ਦਾ ਰਾਜ਼ ਇਹੀ ਹੈ, ਦੰਦ ਮੇਰੇ ਬਹੁਤ ਚਿੱਟੇ ਆ। ਅਤੇ ਆਹ ਜੀ ਪੰਜ ਕਿਲੋ ਚੀਨੀ ਲਿਆਂਦੀ ਹੈ, ਇਹਦੇ ਵਿੱਚ ਸ਼ੱਕਰ ਰਲਾ ਲੈਣੀ ਆਪਾਂ ਨੇ, ਥੋੜ੍ਹੀ ਥੋੜ੍ਹੀ ਮਿਕਸ ਕਰਕੇ ਕਰ ਲੈਣਾ। ਅਤੇ ਆਹ ਦੇਖੋ ਜੀ ਪੂਰਾ ਸਮਾਨ ਆਏ ਜੀ, ਪੂਰਾ ਸਮਾਨ ਗਿਆਰਾਂ ਸੌ ਰੁਪਈਏ ਦਾ ਆਇਆ। ਇਹ ਸਾਰਾ ਸਮਾਨ ਜਿੰਨਾ ਵੀ ਹੈ ਇਹ ਗਿਆਰਾਂ ਸੌ ਦਾ ਬੈਠਾ ਆਇਆ। ਇਹ ਆਹ ਪੰਜਾਬ ਆਫ ਟੇਸਟ ਟੋਪ ਟੇਸਟ, ਆਹ ਕੋਲਗੇਟ ਹੈ ਅਤੇ ਆਹ ਚੀਨੀ ਹੈ ਪੰਜ ਕਿਲੋ, ਠੀਕ ਹੈ ਜੀ। ਆਹ ਇੰਨਾ ਸਮਾਨ ਹੈ, ਇੰਨਾ ਹੀ ਸਮਾਨ ਲਿਆਂਦਾ, ਇੰਨਾ ਮਹਿੰਗਾ ਆਇਆ। ਆਹ ਰੇਵੜੀਆਂ, ਤੁਹਾਡੇ ਇੱਧਰ ਇਹਨਾਂ ਨੂੰ ਕਿਆ ਕਹਿੰਦੇ ਦੱਸਿਓ, ਕਿਆ ਬੰਦਾ ਲਵੇ ਕਿਆ ਛੱਡੇ। ਮੱਥਾ ਟੇਕਾਂਗੇ ਸ਼ਾਮ ਨੂੰ, ਮੱਥਾ ਮੁੱਥਾ ਟੇਕ ਕੇ ਸ਼ਾਮ ਨੂੰ ਮੈਂ ਲਾਈਵ ਵੀ ਆਊਂਗੀ, ਤੁਹਾਨੂੰ ਦਿਖਾਊਂਗੀ। ਜਿਹਨੇ ਜਿਹਨੇ ਹੁਣ ਵਲੋਗ ਦੇਖ ਲਾਈਵ ਵੇਖ, ਸ਼ਾਮ ਨੂੰ ਲਾਈਵ ਹੋ ਕੇ ਮੈਂ ਤੁਹਾਨੂੰ ਦਿਖਾਊਂ ਕਿਵੇਂ ਅਸੀਂ ਲੋਹੜੀ ਮਨਾਉਂਦੇ ਹਾਂ, ਠੀਕ ਹੈ ਜੀ। ਤੁਹਾਡੇ ਇੱਧਰ ਕਿਵੇਂ ਲੋਹੜੀ ਇੰਜੋਏ ਕਰਦੇ ਆ ਤੁਸੀਂ, ਕਿੱਥੋਂ ਕਿੱਥੋਂ ਵਲੋਗ ਵੇਖ ਰਹੇ ਆ, ਵਲੋਗ ਨੂੰ ਪਿਆਰ ਦਿਆ ਕਰੋ ਜੀ, ਠੀਕ ਹੈ ਜੀ। ਹਾਂਜੀ, ਦੇਖੋ ਤੁਸੀਂ ਜੇ ਮੇਰੇ ਨੂੰ ਸਪੋਰਟ ਕਰੋਗੇ ਤਾਂ ਹੀ ਮੇਰਾ ਚੈਨਲ ਅੱਗੇ ਵਧੂਗਾ, ਹੈ ਨਾ, ਤਾਂ ਹੀ ਮੇਰੇ 'ਚ ਵੀ ਹਿੰਮਤ ਆਊਗੀ ਹੋਰ ਅੱਗੇ ਵਲੋਗ ਪਾਉਣ ਦੀ, ਵੀਡੀਓ ਬਣਾਉਣ ਦੀ, ਕਿਉਂਕਿ ਮੈਂ ਵੀ ਦੇਖੋ ਬਹੁਤ ਕੁਛ ਕਹਾ ਰਹੀ ਹਾਂ, ਬਹੁਤ ਕੁਛ ਸਹਿਣਾ ਪੈਂਦਾ YouTube 'ਤੇ ਆ ਕੇ। YouTube ਆਪਣੀ ਆਹ ਜੀ ਦੇਖੋ ਕੋਲਗੇਟ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੀ ਹਾਂ ਕੋਲਗੇਟ। ਇਹ ਨਾ ਸਭ ਤੋਂ ਬੈਸਟ ਟੂ ਸਾਰੇ ਟੂਥਪੇਸਟ ਜੇ ਸਭ ਤੋਂ ਵੱਡਾ ਵਧੀਆ ਟੂਥਪੇਸਟ ਹੈ ਨਾ ਤਾਂ ਆਹ ਕੋਲਗੇਟ ਹੈ। ਆਹ ਕੋਲਗੇਟ ਸਭ ਤੋਂ ਵਧੀਆ ਬੈਸਟ ਹੈ। ਇਹ ਕੀੜਾ ਨਹੀਂ ਲੱਗਣ ਦਿੰਦਾ ਦੰਦ 'ਚ, ਦੰਦਾਂ ਦੀ ਜ਼ਿੰਦਗੀ ਵਧਾ ਦਿੰਦਾ, ਲਾਈਫ ਵਧਾ ਦਿੰਦਾ ਦੰਦਾਂ ਦੀ। ਮੈਂ ਤਾਂ ਆਹੀ ਕਰਦੀ ਹਾਂ ਸ਼ੁਰੂ ਤੋਂ। ਵਿੱਚ ਜਿਹੇ ਨੂੰ ਮੈਂ ਰੈੱਡ ਡਾਬਰ ਰੈੱਡ ਕਰਦੀ ਸੀਗੀ, ਪਰ ਉਹਨੇ ਮੇਰੇ ਦੰਦ ਖਰਾਬ ਕਰਤੇ। ਸੱਚ ਝੂਠ ਨਹੀਂ ਮੈਂ ਕਹਿੰਦੀ, ਮੇਰੇ ਜਾਨ 'ਚ ਦਰਦ ਹੋਣ ਲਾ ਤਾ ਉਹਨੇ। ਆਹ ਦੇਖੋ, ਇਹਦੇ ਵਿੱਚ ਆ ਮਿਕਸ ਜਾਏ ਦੋ, ਪਰ ਮੈਂ ਸ਼ੁਰੂ ਤੋਂ ਆਹੀ ਕਰ। ਇਹਦੇ ਵਿੱਚ ਨਾ ਚੰਦਨ ਹੈ, ਚੰਦਨ ਜਿਹੜਾ ਆਪਣੇ ਨਾ ਮਸੂੜਿਆਂ ਨੂੰ ਉਹ ਕਰਕੇ ਰੱਖਦਾ, ਠੰਡਕ ਪਹੁੰਚਾਈ ਰੱਖਦਾ। ਆਹ ਦੇਖੋ, ਉਹਨੇ ਮੇਰੇ ਦੰਦ ਖਰਾਬ ਕਰਤੇ, ਸੱਚੀ ਝੂਠ ਨਹੀਂ। ਰੈੱਡ ਟੂਥਪੇਸਟ ਹੈ ਨਾ ਜਿਹੜੇ, ਉਹਨੇ ਮੇਰੇ ਦੰਦਾਂ ਨੂੰ ਨਾਸ ਮਾਰਤਾ ਉਹਨੇ। ਮੇਰੇ ਨਾ ਦੰਦਾਂ 'ਚ ਠੰਡਾ ਗਰਮ ਲੱਗਣ ਲੱਗ ਗਿਆ। ਹੁਣ ਮੈਂ ਇਹਨੂੰ ਲੈ ਕੇ ਆਈ, ਮੈਂ ਕੋਲਗੇਟ ਹੀ ਕਰਦੀ ਆ ਰਹੀ ਹਾਂ ਸ਼ੁਰੂ ਤੋਂ। ਜਦ ਤੱਕ ਕੋਲਗੇਟ ਕੀਤੇ ਬਿਨਾਂ ਮੈਂ ਚਾਹ ਨਹੀਂ ਪੀਂਦੀ ਸਵੇਰੇ। ਜੇ ਮੈਂ ਇੱਕਣੇ ਕਈ ਵਾਰ ਪੀ ਲੈਂਦੀ ਹਾਂ ਨਾ ਕੁਰਲੂ ਕਰਕੇ, ਤਾਂ ਮੈਨੂੰ ਵਹਿਮ ਰਹਿੰਦਾ, ਉਹ ਵਹਿਮ ਦੇ ਕਾਰਨ ਮੇਰਾ ਢਿੱਡ ਦਰਦ ਲੱਗ ਜਾਂਦਾ ਕਰਨ। ਆਹ ਸ਼ੱਕਰ ਹੈ ਜੀ, ਦੋ ਕਿੱਲੋ, ਦੋ ਕਿੱਲੋ ਸ਼ੱਕਰ ਹੈ। ਆਪਾਂ ਚੀਨੀ 'ਚ ਰਲਾ ਲਵਾਂਗੇ ਇਹਨੂੰ, ਠੀਕ ਹੈ ਜੀ। ਬਹੁਤ ਬਹੁਤ ਮਹਿੰਗਾਈ ਹੈ ਜੀ, ਬਹੁਤ ਮਹਿੰਗਾਈ। ਆਮਦਨੀ ਇੱਕ ਰੁਪਈਆ, ਖਰਚਾ, ਉਹ ਕਹਿੰਦੇ ਨਹੀਂ ਹੁੰਦੇ, ਆਮਦਨੀ ਅੱਠ ਆਨੇ ਖਰਚਾ ਰੁਪਈਆ। ਵਿੱਚ ਪਾ ਦਿੰਦੀ ਹਾਂ ਸਮਾਨ ਸਾਰਾ, ਹੁਣ ਪਾ ਕੇ ਸਮੇਟ ਕੇ ਰੱਖ ਦਿੰਦੀ ਹਾਂ। ਤੁਹਾਨੂੰ ਮੈਂ ਦਿਖਾਤਾ ਕਿ ਕਿਆ ਕੁਝ ਹੈ, ਠੀਕ ਹੈ ਜੀ। ਵਲੋਗ 'ਚ ਬਣੇ ਰਹੋ, ਵਲੋਗ ਨੂੰ ਪਿਆਰ ਦਿਓ ਜੀ, ਠੀਕ ਹੈ। ਵਿੱਚ ਮੈਂ ਰੱਖ ਦਿੰਦੀ ਫਟਾਫਟ ਪਾ ਕੇ। ਹਾਂਜੀ, ਤੁਹਾਨੂੰ ਸਮਾਨ ਦਿਖਾਉਂਦੇ ਦਿਖਾਉਂਦੇ ਮੈਂ ਭੁੱਲ ਗਈ ਸੀ। ਮੈਂ ਚਾਹ ਪਾਈ ਹੋਈ, ਮੈਂ ਲੱਗੀ ਹਾਂ ਜੀ ਗਜਰੇ ਗਜਰੇਲਾ ਖਾਣ। ਚਾਹ ਠੰਡੀ ਉਹ ਗਰਮ ਕੀਤੀ ਆ, ਤੁਸੀਂ ਵੀ ਖਾ ਲਓ ਜਿਹਨੇ ਖਾਣਾ। ਮੈਂ ਬਣਾਇਆ ਸੀਗਾ, ਤੁਸੀਂ ਵੀਡੀਓ ਦੇਖੀ ਸੀਗੀ, ਇਹਦਾ ਵਲੋਗ ਵੇਖਿਆ ਹੋਊਗਾ। ਜਿਹਨੇ ਨਹੀਂ ਦੇਖਿਆ, ਦੇਖੋ ਵਲੋਗ ਜਾ ਕੇ, ਠੀਕ ਹੈ। ਜਿਹੜੇ ਚੈਨਲ 'ਚ ਨਵੇਂ ਨੇ, ਨਿਊ ਵਲੋਗ ਦੇਖ ਰਹੇ ਨੇ, ਉਸ ਜਾ ਕੇ ਚੈਨਲ ਸਬਸਕ੍ਰਾਈਬ ਕਰਿਓ ਜੀ ਪਲੀਜ਼। ਆਜੋ ਖਾ ਲਓ ਗਜਰੇਲਾ, ਮੈਂ ਲੱਗੀ ਹਾਂ ਖਾਣ ਗਰਮ ਚਾਹ ਅਤੇ ਗਜਰੇਲਾ, ਠੀਕ ਹੈ ਜੀ। ਮੇਰਾ ਵਲੋਗ ਅੱਜ ਦਾ ਇੰਨਾ ਕੁ। ਵਲੋਗ ਨੂੰ ਪਿਆਰ ਦਿਓ ਜੀ, ਵੀਡੀਓ ਨੂੰ ਲਾਈਕ ਕਰਿਓ, ਠੀਕ ਹੈ। ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ, thank you, bye bye. ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ, thank you, happy Lohri ਸਭ ਨੂੰ।